ਅੱਜ ਦੇ ਇਸ ਸਮਾਗਮ ਵਿੱਚ ਸ਼ਾਮਲ ਸਾਰੇ ਸਾਹਿਤਕਾਰਾਂ ਨੂੰ ਮੈਂ ਇੱਥੇ ਆਉਣ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਕਿਸਮ ਦਾ ਜਿਹੜਾ ਸਮਾਗਮ ਹੈ ਸ਼ਾਇਦ ਬਹੁਤ ਘੱਟ ਅਟੈਂਡ ਕੀਤੇ ਹੈ, ਤੋਂ ਪਹਿਲੀ ਵਾਰੀ ਕਰ ਰਿਹਾ। ਔਰ ਮੇਰੇ ਤੋਂ ਪਹਿਲਾਂ ਵੀ ਸਵੇਰੇ ਵੀ ਗੱਲ ਕਰ ਰਹੇ ਸੀ, ਖਾਨ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਮੈਂ ਇਸ ਅੱਜ ਦਾ ਸਮਾਗਮ ਦੀ ਇੱਥੇ ਆਗਿਆ ਦੇ ਕੇ ਕੋਈ ਅਹਿਸਾਨ ਨਹੀਂ ਕੀਤਾ। ਇਹ ਸੁਸਾਇਟੀ ਦੀਆਂ ਅਮਾਨਤਾਂ ਨੇ, ਸਾਡੀ ਹੈਸੀਅਤ ਇੱਕ ਵਰਤਾਵੇ ਤੋਂ ਵੱਧ ਕੁਛ ਨਹੀਂ। ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ ਸਾਨੂੰ ਇਹ ਸਾਰੀਆਂ ਚੀਜ਼ਾਂ ਦੇ ਕੇ ਗਏ ਆ। ਅਸੀਂ ਉੱਥੇ ਆਪਣਾ ਚੌਕੀਦਾਰਾ ਕੁਝ ਸਮੇਂ ਲਈ ਸਾਡੀ ਡਿਊਟੀ ਲੱਗੀ, ਅਸੀਂ ਕਰਨਾ ਹੈ। ਜਿਸ ਸੰਸਥਾ ਵਿੱਚ ਅਸੀਂ ਆਏ ਹਾਂ ਉਹਦੇ ਬਾਰੇ ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ ਹਾਂ ਕਿ 1873 ਦੇ ਵਿੱਚ ਬਣੀ ਇੱਕ ਮੂਵਮੈਂਟ, ਜਿਹਦੀ ਯਾਦ 'ਚ ਅਸੀਂ ਇਹ ਜਿਹੜਾ ਦੀਵਾ ਇਹਦੇ ਵਿੱਚ ਜਗਦਾ ਰੱਖਿਆ ਹੋਇਆ ਆ, ਕਿਉਂਕਿ ਉਹਦਾ ਵੀ ਸਾਹਿਤ ਨਾਲ ਸੰਬੰਧ ਹੈ। ਪੰਜਾਬੀ ਦੇ ਪਹਿਲਾਂ ਮੈਂ ਇੱਥੇ ਬੀਬੀਆਂ ਭੈਣਾਂ ਆਈਆਂ, ਉਹਨਾਂ ਨੂੰ ਦੱਸਣਾ ਚਾਹੁੰਦਾ, ਬਹੁਤ ਘੱਟ ਮੈਂ ਕਦੀ ਇਹ ਬੀਬੀਆਂ ਤੋਂ ਇਹ ਗੱਲ ਸੁਣੀ ਨਹੀਂ ਸੁਣ ਕਿ ਉਹਨਾਂ ਨੂੰ ਜਾਂ ਪਤਾ ਨਹੀਂ ਕਿ ਪੰਜਾਬੀ ਦੀ ਪਹਿਲੀ ਮੈਗਜ਼ੀਨ ਔਰਤਾਂ ਦੀ ਇਸ ਖਿੱਤੇ ਦੇ ਵਿੱਚ, ਮਤਲਬ ਇਕੱਲੇ ਭਾਰਤ ਦੀ ਨਹੀਂ, ਸਾਰੇ ਇਸ ਖਿੱਤੇ ਦੇ ਵਿੱਚ ਪੰਜਾਬੀ ਭੈਣ ਪਹਿਲਾ ਮੈਗਜ਼ੀਨ ਸੀ। ਉਸ ਸਮੇਂ ਯੂਰਪ ਦੇ ਵਿੱਚ ਵੀ ਕੋਈ ਔਰਤਾਂ ਵਾਸਤੇ ਸਪੈਸ਼ਲ ਮੈਗਜ਼ੀਨ ਨਹੀਂ ਸੀ ਕੱਢਿਆ। ਔਰ ਇਸੇ ਮੂਵਮੈਂਟ ਤੋਂ ਪੈਦਾ ਹੋਇਆ ਪੰਜਾਬ ਦਾ ਪਹਿਲਾ ਔਰਤਾਂ ਦਾ ਸਕੂਲ ਸਿੱਖ ਕੰਨਿਆ ਮਹਾਂਵਿਦਿਆਲਿਆ। ਉਹਦੇ ਵਿੱਚ ਵੀ ਸਾਡੇ ਪੰਜਾਬ 'ਚ ਕੋਈ PhD ਨਹੀਂ ਹੋਈ, ਕੋਈ ਕਿਸੇ ਕਿਸਮ ਦਾ ਕੰਮ ਨਹੀਂ, ਕਦੀ ਅਸੀਂ ਲੇਖ ਕੋਈ ਕਿਤਾਬ ਵੀ ਚੱਜ ਦੀ ਨਹੀਂ ਪੜ੍ਹੀ, ਜਿਸ ਨੇ ਪੰਜਾਬ ਦੇ ਵਿੱਚ ਪਹਿਲੀਆਂ ਔਰਤਾਂ ਅਧਿਆਪਕ ਬਣਾਈਆਂ, ਪਹਿਲੀ ਪੰਜਾਬ ਦੀ ਮਿਨਿਸਟਰ ਉੱਥੋਂ ਨਿਕਲੀ, ਪਹਿਲੀ ਪੰਜਾਬ ਦੇ ਡਾਕਟਰ ਉੱਥੋਂ ਨਿਕਲੀ। ਬਹੁਤ ਵੱਡੇ ਉਹਨਾਂ ਨੇ ਕਾਰਜ ਕੀਤੇ, ਘੱਟੋ ਘੱਟ 150 ਅਧਿਆਪਕਾਂ ਪਹਿਲਾਂ ਉੱਥੋਂ ਪੈਦਾ ਕੀਤੀਆਂ। ਤੇ ਜਿਸ ਸਮਾਜ ਤੋਂ ਅਸੀਂ ਆਏ ਸੀ ਉਹ ਸਮਾਜ ਵਿੱਚ ਜਦੋਂ ਔਰਤਾਂ ਨੂੰ ਸਾਈਕਲ ਚਲਾਉਣ ਤੇ ਮਨਾਹੀ ਸੀ, ਗੁਰਦੁਆਰਿਆਂ ਦੇ ਵਿੱਚ ਪਾਠ ਨਹੀਂ ਸੀ ਕਰ ਸਕਦੀਆਂ, ਕੀਰਤਨ ਅਸੀਂ ਦੇਖਦੇ ਹਾਂ ਫਿਊਡਲ ਸਿਸਟਮ ਤੋਂ ਅਸੀਂ ਆਏ ਸੀਗੇ, ਤੇ ਉਹਨਾਂ ਲੋਕਾਂ ਨੇ ਕਿੱਡਾ ਮੱਥਾ ਲਾਇਆ। ਤੇ ਆਮ ਸਮਾਜ ਤੋਂ ਆਏ ਲੋਕ ਸੀ, ਕੋਈ ਉਸ ਸਮੇਂ ਦੇ ਐਲੀਟ ਸੁਸਾਇਟੀ ਨਹੀਂ ਸੀਗੀ। ਸੋ ਸਾਡਾ ਜਿਹੜਾ ਫਰਜ਼ ਬਣਦਾ ਸੀਗਾ, ਮੈਨੂੰ ਲੱਗਦਾ ਕਿ ਅਸੀਂ ਤੁਸੀਂ ਬਹੁਤ ਸਾਰੇ, ਮੈਂ ਬਹੁਤ ਖੁਸ਼ ਹੋਇਆ ਅੱਜ ਦੀਆਂ ਤੁਹਾਡੀਆਂ ਸਾਰੀਆਂ ਸੁਣ ਕੇ, ਪਰ ਅਸੀਂ ਪਿਛਲੇ 30, 35, 40 ਸਾਲ ਤੋਂ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਜੋ ਹੰਢਾ ਰਹੇ ਹਾਂ, ਜਿਹੜੇ ਪੰਜਾਬ ਦੇ ਮਸਲੇ ਸੀਗੇ ਮਨੁੱਖੀ ਅਧਿਕਾਰਾਂ ਦੇ ਨਾਲ ਜੁੜੇ ਹੋਏ ਸੀ, ਇੱਥੋਂ ਦੇ ਜਵਾਨੀ ਦੇ ਘਾਮ ਨਾਲ ਜੁੜੇ ਹੋਏ ਸੀਗੇ, ਉਹ ਮਸਲੇ ਸਾਨੂੰ ਸਾਹਿਤ ਉਸ ਪੱਧਰ ਤੇ ਦੇਖਣ ਨੂੰ ਮਿਲੇ ਨੇ।
ਜਦੋਂ ਮੈਂ ਪੰਜਾਬ ਦੇ ਵਿੱਚ ਮੈਂ ਆਪਣੀ PhD study ਕਰ ਰਿਹਾ ਸੀਗਾ, ਮੈਂ ਪੰਜਾਬ ਦੇ ਜੋੜ ਮੇਲਿਆਂ ਦਾ ਐਂਥਰੋਪੋਲੋਜੀਕਲ ਪੱਖ ਤੋਂ ਸਟੱਡੀ ਕੀਤੇ ਸੀਗੇ ਤੇ ਮੈਨੂੰ ਉਸ ਟਾਈਮ ਪੰਜਾਬ ਦੇ ਮੇਲਿਆਂ ਦੇ ਉੱਤੇ ਲੱਖਾਂ 'ਚ ਲੋਕ ਜਾਂਦੇ ਸੀਗੇ, 20-20, 25-25 ਲੱਖ ਦਾ ਇਕੱਠ ਹੁੰਦੇ ਪੰਜਾਬ ਦੇ ਵਿੱਚ, ਪਰ ਇੱਕ ਵੀ ਕਿਤਾਬ ਨਹੀਂ ਸੀ। ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਤੇ ਇੱਕ ਕਿਤਾਬ ਨਹੀਂ ਮਿਲਦੀ। ਫਤਿਹਗੜ੍ਹ ਦਾ ਇਤਿਹਾਸ ਮਿਲ ਸਕਦਾ ਤੁਹਾਨੂੰ, ਲਿਖਿਆ ਹੋਏਗਾ ਗੁਰੂਆਂ ਦੇ ਸਾਹਿਬਜ਼ਾਦਿਆਂ ਉਹ ਸੰਗ ਹੋਣਗੇ, ਲੇਕਿਨ ਉਹਨਾਂ ਦੇ ਜਿਹੜੇ ਇੰਨੇ ਲੋਕ ਕਿਉਂ ਜਾਂਦੇ ਆ ਇੱਥੇ? ਮੇਰੇ ਵਾਸਤੇ ਸਵਾਲ ਸੀ ਵੀ ਕੀ ਕਾਰਨ ਹੈਗੇ ਇਹ ਸਾਡੇ ਕਿਉਂ ਨਹੀਂ ਇਸ ਤਰ੍ਹਾਂ ਦੀ ਸਟੱਡੀ ਸਾਡੇ ਸਾਹਿਤਕਾਰਾਂ ਦਾ ਹਿੱਸਾ ਬਣਦੀ, ਕਿ ਕਿਉਂ ਨਹੀਂ ਇਹ ਮਸਲੇ ਸਾਡੇ ਆਉਂਦੇ? ਸੋ ਇਹ ਅਸੀਂ ਦੇਖ ਰਹੇ ਹਾਂ ਹੁਣ ਕਿੰਨੇ ਸਾਲ ਬਾਅਦ ਅਸੀਂ ਦੇਖ ਰਹੇ ਹਾਂ, 35 ਸਾਲ ਬਾਅਦ, 30-35 ਸਾਲ ਬਾਅਦ ਜਸਵੰਤ ਸਿੰਘ ਖਾਲੜਾ ਦੀ ਫਿਲਮ ਆ ਰਹੀ ਹੈ। ਮਤਲਬ ਕੋਈ ਇਸ ਤਰ੍ਹਾਂ ਦਾ ਸਾਡੇ ਸਾਹਿਤ ਵਿੱਚ ਹਿੱਸਾ ਕਿਉਂ ਨਹੀਂ ਬਣ ਸਕਿਆ? ਮੈਂ ਪਿਛਲੇ ਦਿਨਾਂ 'ਚ ਕਸ਼ਮੀਰ ਜਾ ਕੇ ਆਇਆ, ਜਿਹੜੇ ਕਸ਼ਮੀਰੀ ਸਾਹਿਤਕਾਰ ਹੈ ਉਹਨਾਂ ਦੇ ਮਸਲੇ ਉਹਨਾਂ ਦੀ ਸਾਹਿਤ ਵਿੱਚ ਦਿਸਦੇ ਆ, ਉਹਨਾਂ ਦੀ ਨਿਸ਼ਾਨਦੇਹੀ ਹੁੰਦੀ ਹੈ। ਪੰਜਾਬ ਦੇ ਵਿੱਚ ਉਸ ਤਰ੍ਹਾਂ ਅਸੀਂ ਨਹੀਂ ਕੁਛ ਜ਼ਿਕਰ ਹੋਇਆ ਹੁਣ ਪਿੱਛੇ ਪੰਜਾਬ ਦੇ ਵਿੱਚ ਜਿਸ ਪੱਧਰ ਦਾ ਵੱਡਾ ਮਸਲਾ ਹੈ ਪ੍ਰਵਾਸ ਦਾ, ਜਿਸ ਸੁਸਾਇਟੀ ਦੇ ਵਿੱਚੋਂ ਹਰ ਸਾਲ 4.5 ਲੱਖ ਬੱਚੇ ਹੈ, ਹਰ ਸਾਲ ਆਈਲੈਟ ਦਾ ਟੈਸਟ ਤੇ ਬੈਠਦੇ ਆ, 1.5 ਲੱਖ ਹਰ ਸਾਲ ਜਹਾਜ਼ ਚੜ੍ਹ ਜਾਂਦਾ। ਪਿਛਲੇ 10-15 ਸਾਲ ਤੋਂ ਲਗਾਤਾਰ ਹੀ ਵਰਤਾਰਾ ਚੱਲ ਰਿਹਾ ਆ। ਔਰ ਸਾਡੀ ਸੁਸਾਇਟੀ ਆਪਣੇ ਗੁਰੂ ਘਰਾਂ 'ਚ ਅਸੀਂ ਵੀ ਉਹਦਾ ਹਿੱਸਾ ਆ, ਉਹਨੂੰ ਸੈਲੀਬ੍ਰੇਟ ਕਰਨ ਲੱਗ ਗਏ। ਪ੍ਰਵਾਸ ਕੋਈ ਪਹਿਲੀ ਵਾਰੀ ਨਹੀਂ ਹੋਇਆ, ਸਾਡੇ ਤਾਂ ਗਦਰੀ ਬਾਬਿਆਂ ਤੋਂ ਹੋਇਆ ਸੀਗਾ। ਗਦਰੀ ਬਾਬੇ ਤਾਂ ਸਾਰਾ ਕੁਝ ਛੱਡ ਕੇ ਆ ਗਏ ਸੀਗੇ ਜਦੋਂ ਇੱਥੇ ਲੋੜ ਪਈ ਸੀ, ਆਪਣੀਆਂ ਜ਼ਮੀਨਾਂ ਪੁੱਟ ਕਰਾਈਆਂ ਨੇ। ਤੇ ਮੈਨੂੰ ਬਹੁਤ ਜਿਹੜੀ ਮੈਨੂੰ ਹਮੇਸ਼ਾ ਇਹ ਗੱਲ ਚੁੱਭਦੀ ਹੈ ਕਿ ਅਸੀਂ ਇੰਨਾ ਕਿਉਂ ਇੱਥੇ ਪਹੁੰਚ ਗਏ ਹਾਂ ਕਿ ਜਿਹੜੀਆਂ ਸਾਡੀਆਂ ਪਵਿੱਤਰ ਸੰਸਥਾਵਾਂ ਸੀਗੀਆਂ, ਵਿਆਹ ਵਰਗੇ ਸੰਸਥਾ ਸੀ, ਅੱਜ ਜਦੋਂ ਗੁਰਦੁਆਰਿਆਂ 'ਚ ਮੈਂ ਝੂਠੇ ਵਿਆਹਾਂ ਦੀ ਗੱਲ ਦੇਖਦਾ ਕਿ ਗੁਰਦੁਆਰਿਆਂ ਦੇ ਵਿੱਚ ਗੁਰੂ ਦੇ ਸਾਹਮਣੇ, ਗੁਰੂ ਤੇ ਸਭ ਨਿਸ਼ਾਵਰ ਕਰਨ ਵਾਲੇ ਲੋਕ ਗੁਰੂ ਦੇ ਸਾਹਮਣੇ ਆਪਣੇ ਭੈਣ ਦੇ ਭਰਾ ਦੇ ਨਾਲ ਝੂਠੇ ਵਿਆਹ ਦੇ ਸਰਟੀਫਿਕੇਟ ਅਰਦਾਸਾਂ ਕਰਦੇ ਆ, ਤੇ ਮੈਨੂੰ ਉਹਨਾਂ ਦਾ ਕਰੈਕਟਰ ਸਮਝ ਨਹੀਂ ਆਉਂਦਾ ਕਿ ਮੈਂ ਉਹਨਾਂ ਤੋਂ ਕਿਹੜੇ ਇਨਕਲਾਬ ਦੀ ਉਮੀਦ ਕਰਾਂ ਕਿ ਜਿਹੜਾ ਵਿਅਕਤੀ ਅੱਜ ਇਸ ਤਰੀਕੇ ਨਾਲ ਬਾਹਰ ਜਾ ਰਿਹਾ ਆ, ਉਹ ਕੋਈ ਅੱਗੇ ਆਉਣ ਵਾਲੇ ਕੋਈ ਵੱਡੇ ਸੰਘਰਸ਼ ਵਾਸਤੇ ਤਿਆਰ ਹੋਏਗਾ। ਇਹ ਸਾਰੇ ਜਿਹੜੇ ਮਸਲੇ ਆ, ਜਿਸ ਪੱਧਰ ਦਾ ਪਹਿਲਾਂ ਵੀ ਜ਼ਿਕਰ ਹੋਇਆ ਹੈ ਇੱਥੇ ਵੀ, ਕਿ ਆਉਣ ਵਾਲੇ ਜੇ ਇਸ ਰਫ਼ਤਾਰ ਨਾਲ ਅਸੀਂ ਚੱਲਦੇ ਰਹੇ ਕਿ ਆਉਣ ਵਾਲੇ ਸਮੇਂ ਤੇ ਜਿਸ ਤਰ੍ਹਾਂ ਦਾ ਜੇ ਰਿਪੋਰਟਾਂ ਆ ਰਹੀਆਂ ਨੇ ਤੇ ਇੱਥੇ ਤਾਂ ਜਿੰਦੇ ਲੱਗ ਜਾਣੇ ਆ।
ਪਹਿਲਾਂ ਵੀ ਜਾਂਦੇ ਸੀ, ਸਾਡੇ ਬਜ਼ੁਰਗ ਵੀ ਗਏ ਆ ਬਾਹਰ, ਪਰ ਉਹ ਹੁਣ ਜਿਹੜਾ ਹੁਣ ਹੈ ਕਿ ਹੁਣ ਬਜ਼ੁਰਗਾਂ ਨੂੰ ਬਾਹਰ ਜਾਣਾ ਪੈਣਾ। ਇੱਕ ਅੱਧਾ ਬਜ਼ੁਰਗ ਅੜ ਜਾਏਗਾ, ਬਾਕੀ ਤਕਰੀਬਨ ਜਿਸ ਤਰ੍ਹਾਂ ਦਾ ਹੁਣ ਮਾਹੌਲ ਚੱਲ ਰਿਹਾ ਹੈ, ਜਿਸ ਤਰ੍ਹਾਂ ਦੇ ਸਾਡੇ ਸੁਸਾਇਟੀ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਤੇ ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹਾਂ। ਵੱਡਾ ਇਸ ਜਿਹੜਾ ਸਮਾਜ ਦਾ ਐਲੀਟ ਵਰਗ ਹੈ, ਉਹਦੇ ਵਿੱਚ ਵੀ ਪ੍ਰਵਾਸ ਬਹੁਤ ਵੱਡੀ ਤਰ੍ਹਾਂ, ਮਤਲਬ ਪਹਿਲਾਂ ਸੀ ਕਿ ਰੋਜ਼ਗਾਰ ਕਰਕੇ ਲੋਕ ਜਾਂਦੇ ਸੀਗੇ, ਹੁਣ ਉਸ ਤੋਂ ਉਲਟ ਹੋਇਆ ਸਾਰਾ ਕੁਝ। ਇਹ ਮਸਲੇ ਸਨ। ਸੋ ਇਹ ਸਾਰੇ ਸਾਡੇ ਜਿਹੜੇ ਹਿੱਸਾ ਹੋਣੇ ਚਾਹੀਦੇ ਆ, ਹੈਗੀ ਆ, ਪਰ ਉਸ ਪੱਧਰ ਦੀ, ਜਿਸ ਪੱਧਰ ਦੀ ਸਮੱਸਿਆ ਆ, ਜਿਸ ਵੱਡੇ ਆਕਾਰ ਦੀ ਸਮੱਸਿਆ, ਉਸ ਪੱਧਰ ਤੇ ਸਾਹਿਤ ਦਾ ਹਿੱਸਾ ਨਹੀਂ ਬਣ ਰਹੀ, ਸਾਡੀ ਸੋਚ, ਸਾਡੇ ਵਿਚਾਰ ਦਾ ਹਿੱਸਾ ਨਹੀਂ ਬਣ ਰਹੇ। ਇਹ ਸਾਡੇ ਵਾਸਤੇ ਵੱਡਾ ਸਵਾਲ ਹੈ। ਸੋ ਸਾਡਾ ਤਾਂ ਇੱਕ ਜਿਹੜਾ ਆ ਫਰਜ਼ ਹੈ ਮੇਨ, ਕਿਉਂਕਿ ਸਾਡਾ ਸੁਸਾਇਟੀ ਹੈ ਇੱਕ ਸਮਾਜਿਕ ਨਿਆਂ ਦੇ ਉੱਤੇ ਖੜੀ ਹੈ, ਤੇ ਉਹ ਜਿਹੜੇ ਸਾਰੇ ਮਸਲੇ ਆ ਸਾਡੇ ਉਹ ਸੁਸਾਇਟੀ ਦੇ, ਅੱਜ ਜਿਸ ਪੱਧਰ ਤੇ ਪੰਜਾਬ ਦਾ ਕਿਸਾਨ ਹੈ ਔਰ ਜਿਹੜਾ ਹੈਗਾ ਮਜ਼ਦੂਰ ਹੈ, ਉਹ ਆਤਮ ਹੱਤਿਆਵਾਂ ਕਰ ਰਿਹਾ ਹੈ, ਲੇਕਿਨ ਸਾਡੇ ਸਾਹਿਤ ਵਿੱਚ ਨਹੀਂ ਦਿਸ ਰਿਹਾ, ਕਿਸੇ ਨਾਵਲ ਦੇ ਵਿੱਚ, ਕਿਸੇ ਨਾਟਕ, ਉਹ ਨਹੀਂ ਦਿਸ ਰਿਹਾ। ਕਿਉਂ ਨਹੀਂ ਦਿਸ ਰਿਹਾ? ਐਡੀ ਵੱਡੀ ਪੱਧਰ ਤੇ। ਮੈਂ ਤਾਂ ਕਈ ਵਾਰੀ ਸਾਡੇ ਧਾਰਮਿਕ ਲੀਡਰਾਂ ਨੂੰ ਵੀ ਸਵਾਲ ਕੀਤਾ ਹੈ ਵੀ ਕੋਈ ਪੰਜਾਬ ਦਾ ਸਿਆਸੀ ਲੀਡਰ, ਕੋਈ ਧਾਰਮਿਕ ਲੀਡਰ, ਮੈਂ ਕਦੀ ਕਿਸੇ ਮਜ਼ਦੂਰ ਦੇ ਭੋਗ ਤੇ ਨਹੀਂ ਦੇਖਿਆ, ਕਿਸੇ ਕਿਸਾਨ ਦੀ ਖੁਦਕੁਸ਼ੀ ਦੇ ਵਿੱਚ ਭੋਗ ਤੇ ਨਹੀਂ ਦੇਖਿਆ ਕਿ ਸਮਾਜ ਵਿੱਚ। ਕਿ ਉਹ ਕਿੰਨਾ ਲੋਕਾਂ ਲਈ ਪੋਲਿਟਿਕਸ ਕਰਦੇ ਆ, ਕਿੰਨਾ ਲੋਕਾਂ ਲਈ ਜੀ ਰਹੇ ਆ, ਜੇ ਤੁਸੀਂ ਉਹ ਤੁਹਾਡੇ ਤੁਸੀਂ ਉਹਦਾ ਹਿੱਸਾ ਹੀ ਨਹੀਂ ਹੈ, ਕਿ ਇਹੋ ਜਿਹੀ ਪੋਲਿਟਿਕਸ ਕਰਦੇ ਹੋ। ਇਹ ਇਸ਼ੂ ਹੈਗੇ ਆ ਸਾਡੇ ਜਿਹੜੇ ਆਉਣੇ ਚਾਹੀਦੇ ਸੀ, ਉਹ ਨਹੀਂ ਆਏ। ਸੋ ਤੁਹਾਡੇ ਵਿੱਚੋਂ ਉਮੀਦ ਕੀਤੀ ਜਾਂਦੀ ਹੈ ਤੁਸੀਂ ਸਮਾਜ ਦਾ ਉਹ ਹਿੱਸਾ ਹੋ, ਜੇ ਅਵੇਅਰ ਕਰੋਗੇ ਤੇ ਸਾਡੀ ਇੱਕ ਅਸੀਂ ਉਸ ਪੱਧਰ ਦਾ, ਮੈਂ ਤਾਂ ਬਹੁਤ ਜਦੋਂ ਬਹੁਤ ਛੋਟੀ ਇੱਥੇ ਆਇਆ ਸੀਗਾ ਪੜ੍ਹਨ ਵਾਸਤੇ, ਅਵਤਾਰ ਸਿੰਘ ਪਤੰਗ ਜੀ ਉਦੋਂ ਡਾਕਟਰ ਰਤਨ ਸਿੰਘ ਜੀ ਨਾਲ ਉਹਨਾਂ ਦੇ ਦਫ਼ਤਰ 'ਚ ਕੰਮ ਕਰਦੇ ਸੀਗੇ, ਤੇ ਮੈਂ ਇਹਨਾਂ ਤੋਂ ਬਹੁਤ ਸਮਝਣ ਹਰ ਪੱਖੋਂ ਛੋਟਾ ਹੈ ਤੁਹਾਡੇ ਸਾਰਿਆਂ ਤੋਂ, ਲੇਕਿਨ ਮੈਨੂੰ ਇਹ ਹੈਗਾ ਕਿ ਇਹ ਜਿਹੜਾ ਇਹ ਘੱਟੋ ਘੱਟ ਸਥਾਨ ਹੈ, ਕੇਂਦਰ ਹੈ, ਇਹ ਤੁਹਾਡਾ ਆਪਣਾ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਚੱਲਦਾ ਹੈ। ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਸੀਂ ਕੋਈ ਕਿਸੇ ਵਾਸਤੇ ਉਹ ਸਾਰੇ ਵਿਸ਼ਵਤਾ ਦਾ, ਮਾਨਵਤਾ ਦਾ ਸਾਂਝਾ ਹੈ। ਇਸੇ ਤਰ੍ਹਾਂ ਇਹ ਜਿਹੜਾ ਸੈਂਟਰ ਹੈ, ਇੱਥੇ ਜਿਹੜੇ ਲੋਕ ਆਉਂਦੇ ਆ, ਬਹਾਦਰ ਸਿੰਘ ਗੋਸਲ ਜੀ ਨੂੰ ਪਤਾ ਆ ਕਿ ਅਸੀਂ ਕਦੀ ਕਿਸੇ ਨੂੰ ਜਵਾਬ ਨਹੀਂ ਦਿੱਤਾ, ਚਾਹੇ ਅਸੀਂ ਉਹਦੇ ਨਾਲ ਸਹਿਮਤ ਹੋਈਏ ਨਾ ਹੋਈਏ। ਮੇਰੇ ਕੋਈ ਵੀਰ ਖੱਬੇ ਪੱਖੀ ਹੈ, ਜਿਹੜੇ ਕਾਮਰੇਡ ਜਿਹਨਾਂ ਨੂੰ ਕਹਿੰਦੇ, ਉਹ ਵੀ ਆ ਕੇ ਬੋਲਦੇ, ਅਸੀਂ ਉਹਨਾਂ ਨੂੰ ਪੂਰਾ ਮੌਕਾ ਦਿੰਦੇ ਹਾਂ ਕਿਉਂਕਿ ਉਹ ਵੀ ਪੰਜਾਬ ਦਾ ਹਿੱਸਾ ਨੇ। ਅਸੀਂ ਮੰਨਦੇ ਹਾਂ, ਅਸੀਂ ਜਿਹੜੇ ਲੋਕਾਂ ਨਾਲ ਸਾਡੀ ਵਿਚਾਰਧਾਰਕ ਨਾ ਵੀ ਸਹਿਮਤ ਰੱਖਦੇ, ਉਹਨਾਂ ਨੂੰ ਵੀ ਅਧਿਕਾਰ ਹੈਗਾ ਆਪਣੀ ਗੱਲ ਕਹਿਣ ਦਾ, ਸੁਣਨ ਦਾ। ਅਸੀਂ ਇਹ ਤੁਹਾਡਾ ਆਪਣਾ ਕੇਂਦਰ ਹੈ, ਇਹਨੂੰ ਜਦੋਂ ਮਰਜ਼ੀ ਔਰ ਨਾ ਜਿਹੜੀ ਮੈਂ ਸਵੇਰੇ ਜਿਸ ਤਰ੍ਹਾਂ ਮਹਿਸੂਸ ਕੀਤਾ ਸੀਗਾ, ਵਾਰ-ਵਾਰ ਜਿਸ ਤਰ੍ਹਾਂ ਅਪੀਲ ਕੀਤੀ ਜਾ ਰਹੀ ਸੀ ਕਿ ਅਸੀਂ ਧਾਰਮਿਕ, ਸਮਾਜਿਕ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ ਤੇ ਭਾਈ ਗੁਰਦਾਸ ਜੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਕਿਤਾਬ ਰੱਖਦੇ ਆ। ਉਹਨਾਂ ਨੇ ਆਪਣੀਆਂ ਵਾਰਾਂ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨਾਚ ਕਥਾਵਾਂ ਨੇ, ਸੱਸੀ ਪੁੰਨੂ, ਇਹ ਸਾਰੇ ਹੀਰਵਾ, ਸਾਰਿਆਂ ਦਾ ਜ਼ਿਕਰ ਕੀਤਾ, ਲੇਕਿਨ ਉਹ ਕਿਹੋ ਜਿਹੀ ਭਾਸ਼ਾ 'ਚ ਕਰਦੇ ਨੇ ਤੁਸੀਂ? ਅਸਭਿਅਕ ਭਾਸ਼ਾ ਕਿਸੇ ਪਿੰਡ ਦੀ ਥਾਈ ਵਿੱਚ ਵੀ ਪ੍ਰਵਾਨ ਨਹੀਂ ਕੀਤੀ ਜਾ ਸਕਦੀ, ਕਿਸੇ ਥਾਂ ਤੇ ਨਹੀਂ ਪ੍ਰਵਾਨ ਕੀਤੀ ਜਾ ਸਕਦੀ। ਲੇਕਿਨ ਸੱਭਿਅਕ ਭਾਸ਼ਾ ਸਾਡੇ ਸੀ ਸਾਰੇ ਇੱਕੋ ਟਾਈਮ ਧਾਰਮਿਕ ਆ, ਸਮਾਜਿਕ ਆ, ਸੱਭਿਅਕ। ਸੋ ਇਸ ਤਰ੍ਹਾਂ ਦੀ ਕਿਸੇ ਵੀ ਜਿਹੜਾ ਕਲਾਕਾਰ ਹੈ, ਕੋਈ ਪਾਬੰਦੀ ਨਹੀਂ ਲਾਈ ਜਾ ਸਕਦੀ ਕਿ ਤੂੰ ਇੱਥੇ ਬੋਲਣਾ ਹੈ, ਉਹਦੀ ਆਪਣੀ ਇੱਛਾ ਹੈਗੀ ਹੈ। ਲੇਕਿਨ ਜਿਹੜੀ ਸਾਡੇ ਸਮਾਜ 'ਚ ਪ੍ਰਵਾਨ ਹੁੰਦੀ ਹੈ ਉਹ ਰਚਨਾ ਹਰ ਇੱਕ ਦਾ ਅਸੀਂ ਸਤਿਕਾਰ ਕਰਨਾ ਚਾਹੀਦਾ, ਉਹ ਕਰਦੇ ਹਾਂ। ਇਸ ਤਰ੍ਹਾਂ ਦੀ ਸਾਡੇ ਕੈਂਪਸ ਵਿੱਚ ਕੋਈ ਇਸ ਤਰ੍ਹਾਂ ਦੀ ਪਾਬੰਦੀ ਨਹੀਂ ਹੈ, ਤੁਸੀਂ ਲਾ ਸਕਦੇ ਹੋ, ਲੇਕਿਨ ਉਹ ਜਿਹੜੀ ਅਸੀਂ ਕਿਤੇ ਨਹੀਂ ਬੋਲ ਸਕਦੇ, ਆਪਣੀ ਫੈਮਿਲੀ 'ਚ ਖੜ੍ਹ ਕੇ ਸੁਣ ਨਹੀਂ ਸਕਦੇ, ਉਹਦੇ 'ਤੇ ਜ਼ਰੂਰ ਪਾਬੰਦੀ ਹੈ, ਜਿਹਦੇ 'ਤੇ ਤੁਸੀਂ ਆਪ ਨਾ ਸੁਣ ਸਕਦੇ, ਉਹ ਨਹੀਂ ਕੀਤੀ ਜਾ ਸਕਦੀ। ਸੋ ਮੈਨੂੰ ਲੱਗਦਾ ਕਿ ਮੈਂ ਰਾਤ ਹੀ ਵਾਪਸ ਆਇਆ, ਬਾਹਰ ਸੀਗਾ, ਜਿਸ ਨਾਲ ਗੱਲ ਵੀ ਹੋਈ ਪਤੰਗ ਜੀ ਨਾਲ, ਉਦੋਂ ਵੀ ਬਾਹਰ ਸੀਗਾ, ਤੇ ਮੈਂ ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਇਸ ਸਮਾਗਮ ਵਾਸਤੇ ਜ਼ਰੂਰੀ ਤਿਆਰੀਆਂ ਸੀ ਉਹਨਾਂ ਦੀ ਨਿਗਰਾਨੀ ਜਾਂ ਉਹਨਾਂ ਦੀ ਨਹੀਂ ਕਰ ਸਕਿਆ। ਜੇ ਅੱਜ ਦੇ ਕਿਸੇ ਸਮਾਗਮ ਦੇ ਵਿੱਚ ਕੋਈ ਘਾਟ ਰਹਿ ਗਈ ਹੋਵੇ, ਉਹਦੇ ਵਾਸਤੇ ਮੈਂ ਜਿਹੜਾ ਖਿਮਾ ਜਾਚਨਾ ਵੀ ਕਰਦਾ, ਆਪਣੇ ਪਾਸੋਂ, ਸੰਸਥਾ ਦੇ ਪਾਸੋਂ ਮਾਫੀ ਮੰਗਦਾ। ਬਾਕੀ ਮੈਨੂੰ ਜਿਵੇਂ ਵੀ ਤੁਸੀਂ ਕਦੋਂ ਵੀ ਹੁਕਮ ਕਰੋਗੇ, ਤੁਹਾਡਾ ਆਪਣਾ ਭਵਨ ਹੈ, ਇਹਦੇ ਵਿੱਚ ਤੁਹਾਨੂੰ ਕੋਈ ਸਿਰਫ ਸਾਨੂੰ ਇਹ ਦੱਸਣਾ ਹੋਏਗਾ ਕਿ ਅਸੀਂ ਉਦੋਂ ਕਰ ਰਹੇ ਹਾਂ ਤੇ ਅਸੀਂ ਉਹਦੇ ਵਾਸਤੇ, ਕਿਉਂਕਿ ਸਾਰਾ ਸੰਗਤਾਂ ਦਾ ਹੀ, ਅਸੀਂ ਕਿਤੋਂ ਘਰੋਂ ਨਹੀਂ ਲੈ ਕੇ ਆਏ। ਇੱਥੇ ਸੰਗਤਾਂ ਸਾਨੂੰ ਕਰੋੜਾਂ ਰੁਪਈਏ ਦਿੰਦੀਆਂ, ਉਹ ਸੁਸਾਇਟੀ ਦੇ ਵਿੱਚ ਲੋਕ ਦਿੰਦੇ ਆ, ਕੱਲਾ ਕੱਲਾ ਬੰਦਾ ਸਾਨੂੰ ਇੱਥੇ ਕਰੋੜਾਂ ਦੇ ਰੂਪ 'ਚ ਦੇ ਕੇ ਜਾਂਦਾ ਹੈ। ਇਹ ਸਾਰਾ ਅਸੀਂ ਕਿਤੋਂ ਕਿਸੇ ਤੋਂ ਬਾਹਰੋਂ ਨਹੀਂ ਆਉਂਦੇ, ਇਹ ਸਾਰੇ ਲੋਕਲ ਸਾਡੇ ਜਿਹੜੇ ਦਸਵੰਧ ਲੋਕ ਦਿੰਦੇ ਆ, ਤੁਹਾਡੇ ਵਰਗੇ ਸਾਰੇ ਦਿੰਦੇ ਆ, ਤੇ ਉਹਨਾਂ ਨਾਲ ਚੱਲ ਰਿਹਾ। ਤੇ ਇਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਸੁਸਾਇਟੀ ਦਾ ਹੀ ਹਿੱਸਾ ਹੈ। ਸੁਸਾਇਟੀ ਦੇ ਵਾਸਤੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਲਿਖ ਰਹੇ ਹੋ, ਤੁਸੀਂ ਮੁੱਦੇਦਾਰ ਹੋ। ਇਸ ਕਰਕੇ ਸਾਰਾ ਜਿਹੜਾ ਆ ਸਾਡੇ ਇੱਥੇ ਨਿਮਾਣਾ ਜਿਹਾ ਜਿਹੜੀ ਯਤਨ ਹੈ ਕਿ ਇਹ ਜਿਹੜਾ ਵੀ ਇਹਦੇ ਵਿੱਚ ਤੁਹਾਡੇ ਵਾਸਤੇ ਕੰਮ ਆ ਸਕਦਾ ਹੋਵੇ, ਉਹਦੇ ਵਾਸਤੇ ਅਸੀਂ ਹਮੇਸ਼ਾ ਤਿਆਰ ਰਹਾਂਗੇ। ਇੱਥੇ ਹੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਅੱਛਾ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਜੀ। ਲੋਕ ਖਿਮਾ ਦੀ ਤਾਂ ਕੋਈ ਗੱਲ ਨਹੀਂ ਜੀ, ਬਹੁਤ ਵਧੀਆ ਲੱਗਿਆ ਸਾਨੂੰ ਵੀ ਆ ਕੇ, ਇੰਨਾ ਵਧੀਆ ਹਾਲ ਮਿਲਿਆ, ਏਸੀ ਹਾਲ ਹੈ, ਕੋਈ ਕਿਸ ਚੀਜ਼ ਦੀ ਕੋਈ ਤੰਗੀ ਨਹੀਂ ਹੈ। ਤੇ ਜਿਹੜੇ ਵੀ ਮੁੱਦੇ ਸਰ ਨੇ ਉਠਾਏ ਨੇ, ਬਿਲਕੁਲ ਬੜੇ ਹੀ ਸੋਚ ਵਿਚਾਰ ਵਾਲੇ ਨੇ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਇੱਕ ਵਾਰ ਸੋਚਣਾ ਚਾਹੀਦਾ ਤੇ ਅੱਗੇ ਤੋਂ ਆਪਾਂ ਇਹ ਵੀ ਖਿਆਲ ਰੱਖਾਂਗੇ। ਅੱਛਾ ਜੀ, ਸਾਡੇ ਇੱਕ ਹੈ ਵੀ ਆਪਣਾ ਲੰਗਰ ਤਿਆਰ ਹੈ, ਸਾਰਿਆਂ ਨੇ ਲੰਗਰ ਛਕ ਕੇ ਜਾਣਾ। ਤੇ ਇਸ ਤੋਂ ਪਹਿਲਾਂ ਡਾਕਟਰ ਅਵਤਾਰ ਸਿੰਘ ਪਤੰਗ ਜੀ ਮੈਂ ਬੇਨਤੀ ਕਰਾਂਗੀ ਕਿ ਉਹ ਆ ਕੇ ਸਾਰੇ ਆਏ ਹੋਏ ਮਹਿਮਾਨਾਂ ਨੂੰ ਦਾ ਧੰਨਵਾਦ ਕਰਨ। ਤੇ ਇਸ ਤੋਂ ਬਾਅਦ ਗਰੁੱਪ ਫੋਟੋ ਵੀ ਹੋਣੀ ਹੈ ਤੇ ਕੋਈ ਜਾਏ ਨਾ ਪਲੀਜ਼।
ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਦੋਸਤੋ, ਡਾਕਟਰ ਖੁਸ਼ਹਾਲ ਸਿੰਘ ਜੀ ਨੇ ਜਿਹੜੀ ਗੱਲ ਕਹੀ ਹੈ, ਉਹਦੇ ਨਾਲ ਮੈਂ ਸਮਝਦਾ ਕਿ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਇੱਕ ਬੇਚੈਨੀ ਛਿੜ ਗਈ ਹੈ ਕਿ ਸੱਚੀ ਮੁੱਚੀ ਅਸੀਂ ਇਸ ਵਿਸ਼ੇ ਬਾਰੇ ਕਦੇ ਨਹੀਂ ਸੋਚਿਆ ਕਿ ਜੋ ਕੁਝ ਪੰਜਾਬ 'ਚ ਵਰਤ ਰਿਹਾ, ਉਸ ਨੂੰ ਅਸੀਂ ਸਾਹਿਤ ਦਾ ਹਿੱਸਾ ਨਹੀਂ ਬਣਾਇਆ। ਅਸੀਂ ਉਹਦੇ ਲਾਂਭੇ ਲਾਂਭੇ ਲੰਘ ਜਾਂਦੇ ਹਾਂ, ਲੇਕਿਨ ਅਸਲੀ ਮੁੱਦਿਆਂ ਨੂੰ ਸਾਡਾ ਸਾਹਿਤ ਜਿਹੜਾ ਹੈ ਅਜੇ ਉਸਨੇ ਛੋਹਿਆ ਨਹੀਂ ਹੈ। ਔਰ ਮੈਂ ਸਮਝਦਾ ਕਿ ਅਸੀਂ ਖੁਸ਼ਹਾਲ ਸਿੰਘ ਜੀ ਦੇ ਧੰਨਵਾਦੀ ਤਾਂ ਹਾਂ ਹੀ, ਪਰ ਮੈਂ ਸਮਝਦਾ ਕਿ ਉਹਨਾਂ ਨੇ ਇੱਕ ਐਸੀ ਕੜਕ ਛੇੜੀ ਹੈ ਕਿ ਜਿਹੜੀ ਇਹ ਸਾਨੂੰ ਮਜਬੂਰ ਕਰਦੀ ਹੈ ਕਿ ਅਸੀਂ ਉਹਨਾਂ ਮੁੱਦਿਆਂ ਨੂੰ ਵੀ ਛੋਹੀਏ ਜਿਹੜੇ ਪੰਜਾਬ ਨਾਲ, ਇੱਥੋਂ ਦੀ ਜਿਹੜੀ ਨੌਜਵਾਨੀ ਨਾਲ, ਇੱਥੋਂ ਦੀ ਆਰਥਿਕਤਾ ਨਾਲ ਦਰਪੇਸ਼ ਨੇ। ਔਰ ਤੁਹਾਨੂੰ ਸਭ ਨੂੰ, ਮੈਂ ਆਪਣੇ ਆਪ ਨੂੰ ਵੀ ਮੈਂ ਸਮਝਦਾ ਕਿ ਯਤਨ ਕਰਨਾ ਚਾਹੀਦਾ ਕਿ ਉਹਨਾਂ ਮੁੱਦਿਆਂ ਨੂੰ ਵੀ ਛੇੜੀਏ। ਤੋ ਇਹ ਜਿਹੜਾ ਸਭਾ ਹੈ, ਜਿਹੜੀ ਸੰਸਥਾ ਹੈ, ਅਸੀਂ ਇਸ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਔਰ ਉਮੀਦ ਕਰਦੇ ਹਾਂ ਕਿ ਜਦੋਂ ਕਦੇ ਸਾਨੂੰ ਫਿਰ ਲੋੜ ਪਏਗੀ, ਅਸੀਂ ਤੁਹਾਨੂੰ ਬੇਨਤੀ ਕਰਾਂਗੇ ਔਰ ਸਾਨੂੰ ਇਸ ਤਰ੍ਹਾਂ ਨਿਵਾਜਦੇ ਰਹੋਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਸਭ ਲੰਗਰ ਛਕੀਏ ਤੇ ਗਰੁੱਪ ਫੋਟੋ ਤੋਂ ਬਾਅਦ ਲੰਗਰ ਛਕੀਏ। ਧੰਨਵਾਦ।
ਹਾਂਜੀ, ਹੁਣ ਇਹ ਗਰੁੱਪ ਫੋਟੋ ਹੋਣੀ ਹੈ, ਉਸ ਤੋਂ ਬਾਅਦ ਸਾਰੇ ਆਪਾਂ ਰਲ ਮਿਲ ਕੇ ਪ੍ਰਸ਼ਾਦਾ ਛਕਾਂਗੇ। ਪਹਿਲਾਂ ਗਰੁੱਪ ਫੋਟੋ ਵਾਸਤੇ ਪਲੀਜ਼ ਸਾਰੇ ਆ ਜਾਓ ਨੇੜੇ ਨੇੜੇ।